ਦੋਰਾਹਾ ਨੇੜਲੇ ਪਿੰਡ ਦੁਗਰੀ ਵਿਖੇ ਦੇਰ ਰਾਤ ਕੋਠੀ 'ਚ ਲੱਗੀ ਭਿਆਨਕ ਅੱਗ, ਨਕਦੀ, ਸੋਨਾ ਅਤੇ ਹੋਰ ਸਮਾਨ ਸੜ ਕੇ ਹੋਇਆ ਸਵਾਹ। ਉੱਥੇ ਪਰਿਵਾਰ ਨੇ ਦੋਸ਼ ਲਾਇਆ ਕਿ ਅੱਗ ਲੱਗਣ ਤੋਂ ਬਾਅਦ ਪੁਲਿਸ ਅਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਕੇ ਬਾਵਜੂਦ ਵੀ ਕੋਈ ਨਹੀਂ ਪਹੁੰਚਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸ਼ਮਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਕਰੀਬ ਦੋ ਘੰਟੇ ਮੁਸ਼ੱਕਤ ਕਰਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਘਟਨਾ 'ਚ ਇੱਕ ਲੱਖ ਰੁਪਏ ਨਗਦ, ਸੋਨੇ ਦੀਆਂ ਟੂਮਾਂ ਸਮੇਤ ਕਰੀਬ ਅੱਠ ਤੋਂ ਦਸ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਆਉਂਦੇ ਨੇ, ਆਉਂਦੇ ਕਿਉਂ ਨਹੀਂ? ਉਹ ਆਉਂਦੇ ਨਹੀਂ ਵੀਰੇ, ਪੈਸੇ ਉਹ ਕੋਈ ਪ੍ਰੋਬਲਮ।
ਆਮ ਆਦਮੀ ਦੀ ਕੋਈ ਸਰਕਾਰ ਥੋੜ੍ਹਾ। ਮੇਰਾ ਨਾਮ ਸ਼ਮਿੰਦਰ ਸਿੰਘ ਆ ਜੀ।
ਸ਼ਮਿੰਦਰ ਜੀ, ਕੀ ਹਾਦਸਾ ਹੋਇਆ ਰਾਤ?
ਇਹ ਰਾਤ ਤਕਰੀਬਨ ਸਾਢੇ ਕੁ ਦਸ ਵਜੇ, ਦਸ ਤੋਂ ਸਾਢੇ ਦਸ ਵਜੇ ਦੇ ਸਾਡੇ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਤੋਂ ਬਾਅਦ ਸਾਡੇ ਲੇਡੀਜ਼ ਅੰਦਰ ਪਏ ਸੀਗੇ ਦੂਏ ਰੂਮ ਦੇ ਵਿੱਚ, ਉਹਨਾਂ ਨੂੰ ਲੱਗਿਆ ਵੀ ਕੋਈ ਬਾਹਰ ਹੈ। ਜਦੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਦੇਖਿਆ ਵੀ ਅੱਗ ਲੱਗੀ ਆ ਕਮਰੇ ਦੇ ਵਿੱਚ। ਉਹਨਾਂ ਨੇ ਨਾਲ ਸਾਨੂੰ ਸੁ- ਅਹ ਨਾਲ ਦੇ ਗੁਆਂਢੀਆਂ ਨਾਲ ਹੱਕ ਮਾਰੀ ਵੀ ਆਓ ਜਲਦੀ। ਆ ਕੇ ਦੇਖਿਆ ਜੀ, ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀ ਅੱਗ।
ਤੇ ਕਿਸ ਤਰ੍ਹਾਂ ਲੱਗੀ ਅੱਗ?
ਇਹ ਕੋਈ ਪਤਾ ਨਹੀਂ ਜੀ, ਕੁਛ ਨਹੀਂ ਕਹਿ ਸਕਦੇ ਵੀ ਸ਼ਾਰਟ ਸਰਕਟ ਹੋਇਆ ਜਾਂ ਕਿੱਦਾਂ ਹੋਇਆ। ਸਾਡਾ ਨੁਕਸਾਨ ਜਾਣੀ ਕਾਫੀ ਜ਼ਿਆਦਾ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਇਸ ਹਾਦਸੇ 'ਚ?
ਨੁਕਸਾਨ ਤਾਂ ਅੱਠ ਤੋਂ ਦਸ ਲੱਖ ਦਾ ਹੋ ਗਿਆ ਜੀ। ਸਾਡਾ ਏਸੀ ਉਹਦੇ ਵਿੱਚ ਜਲ ਗਿਆ ਬਿਲਕੁਲ ਹੀ, ਐਲਈਡੀ ਸੀ ਉਹ ਜਲ ਗਈ ਆ ਜੀ। ਲੱਖ ਰੁਪਈਆ ਕੈਸ਼ ਸੀਗਾ ਤੇ ਸੋਨਾ ਸੀਗਾ ਜੀ।
ਨਹੀਂ, ਜਦ ਅੱਗ ਲੱਗੀ ਤੁਸੀਂ ਫਾਇਰ ਬ੍ਰਿਗੇਡ ਦੀ ਗੱਡੀ ਜਾਂ ਪੁਲਿਸ ਨੂੰ ਕੋਈ ਸੁਨੇਹਾ ਨਹੀਂ ਦਿੱਤਾ ਜੀ?
ਅਸੀਂ ਸਭ ਨੂੰ ਦਿੱਤਾ ਜੀ, ਫਾਇਰ ਬ੍ਰਿਗੇਡ ਨੂੰ ਵੀ ਅਸੀਂ ਕਾਲ ਕਰੀ ਇੱਕ ਸੌ ਇੱਕ ਨੰਬਰ ਤੇ, ਪੁਲਿਸ ਨੂੰ ਵੀ ਦਿੱਤਾ ਜੀ। ਕੋਈ ਫਾਇਰ ਬ੍ਰਿਗੇਡ ਦਾ ਸਾਨੂੰ ਕੁਝ ਨਹੀਂ ਆਇਆ। ਉਹਨਾਂ ਨੇ ਵੀ ਸਾਡੀ ਕਾਲ ਸੁਣੀ, ਬਸ ਕਰਤੀ ਉਹਨਾਂ ਨੇ।
ਕਿੰਨਾ ਟਾਈਮ ਲੱਗਿਆ ਜੀ ਅੱਗ ਤੇ ਕਾਬੂ ਪਾਉਣ ਲਈ?
ਢਾਈ ਘੰਟੇ ਲੱਗੇ ਜੀ ਸਾਡੇ।
ਨਹੀਂ, ਫਿਰ ਤੁਸੀਂ ਅੱਗ ਤੇ ਕਿਸ ਤਰ੍ਹਾਂ ਕਾਬੂ ਪਾਇਆ ਜੀ?
ਉਹ ਆਪਣੇ ਪਿੰਡ ਦੇ ਆ ਗਏ ਜੀ, ਯਾਰ ਦੋਸਤ, ਯਾਰ ਮਿੱਤਰ ਆ ਗਏ। ਘੱਟ ਤੋਂ ਘੱਟ ਪੱਚੀ ਜਣਿਆਂ ਨੇ ਅੱਗ ਤੇ ਅਸੀਂ ਕਾਬੂ ਬਹੁਤ ਮੁਸ਼ਕਲ ਨਾਲ ਪਾਇਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਡੀ ਨਾ ਤਾਂ ਕਿਸੇ ਨੇ ਸੁਣੀ ਆ ਜੀ, ਨਾ ਹੁਣ ਤੱਕ ਕੋਈ ਨੁਮਾਇੰਦਾ ਆਇਆ ਆ। ਭਗਵੰਤ ਮਾਨ ਸਰਕਾਰ ਇੱਕ ਠੋਕ ਠੋਕ ਕੇ ਦਾਅਵੇ ਕਰਦੀ ਆ ਵੀ ਸਾਡੀ ਆ ਸੁਰੱਖਿਆ ਫੋਰਸ ਫਿਰਦੀ ਆ, ਕੋਈ ਨਹੀਂ ਹਜੇ ਤੱਕ ਪਹੁੰਚਿਆ ਜੀ। ਸਭ ਨੂੰ ਅਸੀਂ ਕਾਲਾਂ ਕਰ ਚੁੱਕੇ
ਨਹੀਂ ਤੇ ਟੋਟਲ ਕਿੰਨਾ ਨੁਕਸਾਨ ਕੁੱਲ ਤੁਹਾਡਾ ਰਕਮ ਦਾ ਹੋ ਗਿਆ ਜੀ?
ਹਾਂ। ਅੱਠ ਤੋਂ ਦਸ ਲੱਖ ਦਾ ਜੀ। ਸਾਡਾ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਸਾਡਾ ਜ਼ਰੂਰ ਹੋਇਆ ਜੀ।